ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਪੰਜਾਬ 'ਚ ਕਿਸਾਨ ਅੰਦੋਲਨ ਥਾਂ-ਥਾਂ ਫੈਲ ਰਿਹਾ ਹੈ, ਜਿਸ ਦੀ ਗੂੰਜ ਦਿੱਲੀ ਤੱਕ ਵੀ ਸੁਣਾਈ ਦੇਣ ਲੱਗ ਪਈ ਹੈ। ਸਾਡਾ ਅੱਜ ਦਾ ਮੁੱਦਾ ਪੰਜਾਬ 'ਚ ਫੈਲੇ ਇਸੇ ਕਿਸਾਨ ਅੰਦੋਲਨ ਤੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਥਾਂ-ਥਾਂ ਫੈਲ ਰਿਹਾ ਹੈ, ਹੁਣ ਤਾਂ ਇਸ ਦੀ ਗੂੰਜ ਦਿੱਲੀ ਤੱਕ ਸੁਣਾਈ ਦੇਣ ਲੱਗ ਪਈ ਹੈ।
ਬਿਲਕੁਲ ਬਿਲਕੁਲ।
ਆਖਰ ਕਿਸਾਨਾਂ ਨੂੰ ਇਹ ਅੰਦੋਲਨ ਦਾ ਰਾਹ ਕਿਉਂ ਅਪਣਾਉਣਾ ਪਿਆ ਤੇ ਉਹਨਾਂ ਦੀ ਪੰਜਾਬ ਵਿੱਚ ਸੁਣਵਾਈ ਕਿਉਂ ਨਹੀਂ ਹੋ ਰਹੀ? ਇਸ ਸੰਬੰਧੀ ਸਾਡੇ ਦਰਸ਼ਕਾਂ ਨੂੰ ਥੋੜਾ ਵਿਸਥਾਰ ਦੇ ਨਾਲ ਦੱਸੋ।
ਦੇਖੋ ਬੀਬਾ, ਜਿਹੜੀ ਗੱਲ ਤੁਸੀਂ ਕੀਤੀ ਆ ਕਿ ਅੱਜ ਥਾਂ ਥਾਂ ਕਿਸਾਨ ਅੰਦੋਲਨ ਆ ਜਿਹੜਾ ਉਹ ਚੱਲ ਰਿਹਾ, ਥਾਂ ਥਾਂ ਮੁਜ਼ਾਹਰੇ ਹੋ ਰਹੇ ਨੇ, ਧਰਨੇ ਲੱਗ ਰਹੇ ਨੇ, ਕਿਸਾਨ ਸੜਕਾਂ 'ਤੇ ਬੈਠੇ ਨੇ।
ਜੀ।
ਪਰੰਤੂ ਜੇ ਅਸੀਂ ਗੱਲ ਕਰੀਏ ਕਿ ਕਿਸਾਨ ਅੰਦੋਲਨ ਹੋ ਕਿਉਂ ਰਿਹਾ, ਸੋ ਉਹਦੇ ਪਿੱਛੇ ਤਾਂ ਬਹੁਤ ਸਾਰੇ ਕਾਰਨ ਨੇ, ਚਾਹੇ ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲੈ ਕੇ ਆ, ਚਾਹੇ ਫਸਲਾਂ ਦਾ ਮੁੱਲ ਆ ਜਿਹੜਾ ਉਹਨੂੰ ਜਿਹੜਾ ਮਾਰਕੀਟ ਦਾ, ਮੰਡੀ ਦਾ, ਬਾਜ਼ਾਰ ਦਾ ਹੈਗਾ ਸੂਚਕ ਅੰਕ ਉਹਦੇ ਨਾਲ ਜੋੜਨ ਦੀ ਗੱਲ ਆ, ਚਾਹੇ ਹੋਰ ਬਹੁਤ ਸਾਰੇ ਕਿਸਾਨੀ ਦੇ ਮੁੱਦੇ ਨੇ ਜਿਹੜੇ ਉਹ ਮਤਲਬ ਨਿਰੰਤਰ ਚੱਲਦੇ ਆ ਰਹੇ ਨੇ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਉਹ ਕਿਸਾਨੀ ਦੇ ਮੁੱਦਿਆਂ ਨੂੰ ਹੱਲ ਕਰਨ ਵੱਲ ਇੱਕ ਕਦਮ ਵੀ ਅੱਗੇ ਨਹੀਂ ਵਧੀਆਂ।
ਹਾਂਜੀ। ਜੀ।
ਇਸ ਕਰਕੇ ਕਿਸਾਨਾਂ ਦਾ ਜਿਹੜਾ ਕਰਜ਼ਾ ਉਹ ਦਿਨੋਂ ਦਿਨ ਵੱਧਦਾ ਰਿਹਾ, ਕਿਸਾਨ ਕਰਜ਼ੇ ਕਾਰਨ ਖੁਦਕੁਸ਼ੀਆਂ ਕਰਨ ਵਾਲੇ ਰਾਹ ਤੁਰੇ ਹੋਏ ਨੇ। ਸੋ ਇਹ ਸਾਰੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨਿਰੰਤਰ ਕਿਸਾਨੀ ਨੂੰ ਲੈ ਕੇ ਚੱਲ ਰਹੀਆਂ ਨੇ। ਪਰੰਤੂ ਜਿਹੜਾ ਪੰਜਾਬ ਦੇ ਵਿੱਚ ਇਹ 17 ਸਤੰਬਰ ਤੋਂ ਅੰਦੋਲਨ ਸ਼ੁਰੂ ਹੋਇਆ, 17 ਸਤੰਬਰ ਤੋਂ ਅੱਜ ਤੱਕ ਜਿਹੜਾ ਨਿਰੰਤਰ ਚੱਲ ਰਿਹਾ, ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਬਠਿੰਡੇ ਤੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਜਿਹੜਾ ਫਿਰੋਜ਼ਪੁਰ ਆ ਤੇ ਉਸ ਤੋਂ ਬਾਅਦ ਮਾਲਵਾ ਬੈਲਟ ਆ ਜਿਹੜੀ ਤਕਰੀਬਨ ਖੰਨੇ ਤੱਕ ਇਹ ਪਹੁੰਚਿਆ।
ਹਾਂਜੀ।
ਇਹ ਤਕਰੀਬਨ ਸਾਰੇ ਜਿਹੜੇ ਜ਼ਿਲ੍ਹੇ ਨੇ ਅੱਜ ਕਿਸਾਨ ਅੰਦੋਲਨ ਦੀ ਮਤਲਬ ਪਕੜ 'ਚ ਨੇ। ਇਹ ਜਿਹੜਾ 17 ਸਤੰਬਰ ਤੋਂ ਸ਼ੁਰੂ ਹੋਇਆ ਅੰਦੋਲਨ ਆ, ਇਹਦੇ ਪਿੱਛੇ ਮੁੱਖ ਰੂਪ ਦੇ ਵਿੱਚ ਕਾਰਨ ਉਹ ਆ ਕਿ ਜਿਹੜਾ ਨਰਮਾ ਬੈਲਟ ਆ ਜਿਹੜੀ ਕਪਾਹ ਪੱਟੀ ਆ ਜਿਹੜੀ, ਉਸ 'ਤੇ ਜਿਹੜਾ ਚਿੱਟੇ ਮੱਛਰ ਦਾ ਹਮਲਾ ਹੋਇਆ, ਉਸ ਚਿੱਟੇ ਮੱਛਰ ਦੇ ਹਮਲੇ ਦੇ ਨਾਲ ਕਿਸਾਨਾਂ ਦਾ ਕਿੰਨਾ ਵੱਡਾ ਨੁਕਸਾਨ ਹੋਇਆ।
ਹਾਂਜੀ।
ਸਰਕਾਰ ਨੇ ਉਸ ਪਾਸੇ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ। ਜਿਹੜੀਆਂ ਕੀਟਨਾਸ਼ਕ ਦਵਾਈਆਂ, ਜਿਹੜੀਆਂ ਕੀੜੇ ਮਾਰ ਦਵਾਈਆਂ ਸੀ, ਜਿਹੜੀਆਂ ਨਕਲੀ ਦਵਾਈਆਂ ਉੱਥੇ ਵੰਡੀਆਂ ਗਈਆਂ, ਉਹਦੀ ਵੀ ਸਰਕਾਰ ਬਜਾਏ ਉਸ ਗੱਲ ਦੀ ਕੋਈ ਜਾਂਚ ਕਰਨ ਦੇ, ਦੋਸ਼ੀਆਂ ਨੂੰ ਅੱਗੇ ਲਿਆਉਣ ਦੇ, ਉਹਦੀ ਵੀ ਲਿਪਾ ਪੋਤੀ ਕਰਨ ਲੱਗੀ ਹੋਈ ਆ।
ਹਾਂਜੀ।
ਸੋ ਇਹ ਸਾਰੀ ਗੱਲ ਜਿਹੜੀ ਮੁੱਖ ਰੂਪ ਦੇ ਵਿੱਚ ਕਾਰਨ ਬਣੀ ਆ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਇਸ ਵੇਲੇ ਚੱਲ ਰਿਹਾ, ਕਿ ਪੰਜਾਬ ਦਾ ਜਿਹੜਾ ਨਰਮਾ ਬੈਲਟ ਦਾ ਕਿਸਾਨ ਆ, ਨਰਮਾ ਪੱਟੀ ਦਾ ਕਿਸਾਨ ਆ, ਉਹਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ ਚਿੱਟੇ ਮੱਛਰ ਕਾਰਨ। ਸਰਕਾਰ ਇੱਕ ਤਾਂ ਉਹਦਾ ਮੁਆਵਜ਼ਾ ਜਿਹੜਾ ਉਹ ਇੰਨਾ ਨਿਗੂਣਾ ਦੇ ਰਹੀ ਆ ਕਿ ਮਤਲਬ ਉਹਦੇ ਵੀ ਜਿਹੜੇ ਚੈੱਕ ਆ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਬਾਰੇ ਦੇਖ ਕੇ, ਸੁਣ ਕੇ, ਪੜ੍ਹ ਕੇ ਰੋਣਾ ਵੀ ਆਉਂਦਾ, ਸ਼ਰਮ ਵੀ ਆਉਂਦੀ ਆ। ਸੋ ਇਹ ਸਾਰੇ ਕਾਰਨ ਨੇ ਜਿਹੜੇ ਮੁੱਖ ਰੂਪ ਦੇ ਵਿੱਚ ਇਸ ਵੇਲੇ, ਕਿਉਂਕਿ ਪੰਜਾਬ ਦਾ ਕਿਸਾਨ ਆ ਜਿਹੜਾ ਉਹ ਪਹਿਲਾਂ ਹੀ ਕਰਜ਼ੇ ਦਾ ਮਾਰਿਆ ਹੋਇਆ।
ਹਾਂਜੀ।
ਜੇ ਅਸੀਂ ਮਤਲਬ ਅੰਕੜਿਆਂ ਦੀ ਗੱਲ ਕਰੀਏ ਕਿ ਪੰਜਾਬ ਦਾ ਤਕਰੀਬਨ 27.76 ਲੱਖ ਕਿਸਾਨ ਆ ਜਿਹੜਾ ਉਹ ਕਰਜ਼ੇ ਥੱਲੇ ਦੱਬਿਆ ਹੋਇਆ, ਤੇ ਉਹਦੇ ਸਿਰ ਕਰਜ਼ੇ ਦੀ ਜਿਹੜੀ ਰਕਮ ਆ ਉਹ 69,497 ਕਰੋੜ ਦੀ ਆ।
ਜੀ। ਜੀ।
ਮਤਲਬ ਤਕਰੀਬਨ ਤਕਰੀਬਨ 28 ਲੱਖ ਕਿਸਾਨ ਆ ਜਿਹੜਾ ਪੰਜਾਬ ਦਾ, ਉਹਦੇ ਸਿਰ ਇਸ ਵੇਲੇ 70 ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹ ਹੈਗਾ। ਸੋ ਇਹ ਜਦੋਂ ਹੋਰ ਨੁਕਸਾਨ ਹੋ ਜਾਂਦਾ ਪੰਜਾਬ ਦੇ ਕਿਸਾਨ ਦਾ, ਹੋਰ ਨੁਕਸਾਨ ਹੋ ਗਿਆ, ਜਿਵੇਂ ਹੁਣ ਅਸੀਂ ਗੱਲ ਕਰ ਰਹੇ ਹਾਂ ਕਿ ਨਰਮਾ ਬੈਲਟ ਦੀ ਜਿਹੜੀ ਕਪਾਹ ਪੱਟੀ ਦੀ, ਕਿ ਉੱਥੇ ਚਿੱਟੇ ਮੱਛਰ ਨੇ ਹਮਲਾ ਕਰਤਾ ਤੇ ਉੱਥੇ ਜਿਹੜੀ ਮਤਲਬ ਨਰਮੇ ਦੀ ਫਸਲ ਸੀ ਜਿਹੜੀ ਉਹ ਪੂਰੀ ਤਰ੍ਹਾਂ ਤਬਾਹ ਹੋ ਗਈ, ਤੇ ਉਹ ਕਿਸਾਨ ਆ ਜਿਹੜਾ ਉਹਦੇ ਸਿਰ ਤਕਰੀਬਨ ਤਕਰੀਬਨ 3000 ਕਰੋੜ ਦਾ ਕਰਜ਼ਾ ਜਿਹੜਾ ਉਸ ਇਲਾਕੇ ਦੇ ਕਿਸਾਨ ਸਿਰ ਹੋਰ ਚੜ੍ਹ ਗਿਆ, ਕਿਉਂਕਿ ਉਹ ਜਿਹੜੀ ਫਸਲ ਦੀ ਉਹਨੂੰ ਆਮਦਨ ਆਉਣੀ ਸੀ ਉਹ ਆਮਦਨ ਆਉਣੀ ਖਤਮ ਹੋ ਗਈ।
ਹਾਂਜੀ। ਜੀ।
ਸੋ ਸਰਕਾਰ ਨੇ ਇਸ ਗੱਲ ਨੂੰ ਕੁਦਰਤੀ ਆਫਤ ਐਲਾਨ ਕੇ ਪੱਲਾ ਝਾੜ ਲਿਆ ਤੇ ਸਰਕਾਰ ਆ ਜਿਹੜੀ ਉਹ ਕਿਸਾਨਾਂ ਦੀ ਬਾਂਹ ਫੜਨ ਲਈ ਤਿਆਰ ਨਹੀਂ। ਇਸ ਕਰਕੇ ਕਿਸਾਨ ਨੇ ਜਿਹੜੇ ਉਹ ਸਵਾਏ ਅੰਦੋਲਨ ਤੋਂ ਉਹਨਾਂ ਦੇ ਪੱਲੇ ਹੋਰ ਰਹਿ ਕੇ ਜਾਂਦਾ, ਚਾਹੇ ਉਹ ਸੜਕਾਂ ਤੇ ਬੈਠੇ ਨੇ ਤੇ ਚਾਹੇ ਉਹ ਸਿਵਿਆਂ ਵੱਲ ਤੁਰ ਰਹੇ ਨੇ, ਹੋਰ ਕਿਸਾਨ ਦੇ ਮਤਲਬ ਹੋਰ ਉਹਦੇ ਪੱਲੇ ਕੁਛ ਨਹੀਂ।
ਜੀ।
ਸੋ ਇਸ ਕਾਰਨ ਅੱਜ ਪੰਜਾਬ ਦੇ ਵਿੱਚ ਥਾਂ ਥਾਂ ਜਿਹੜੇ ਕਿਸਾਨਾਂ ਵੱਲੋਂ ਅੰਦੋਲਨ ਆ ਜਿਹੜਾ ਕੀਤਾ ਜਾ ਰਿਹਾ। ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹਦੀ ਗੂੰਜ ਆ ਜਿਹੜੀ ਉਹ ਦਿੱਲੀ ਤੱਕ ਵੀ ਕੱਲ੍ਹ, ਕਿਉਂਕਿ ਉਹ ਆਪਣੇ ਲਾਲ ਬਹਾਦਰ ਸ਼ਾਸਤਰੀ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੋਇਆ, ਉਹ ਨਾ ਕਿਉਂਕਿ ਜੈ ਜਵਾਨ ਜੈ ਕਿਸਾਨ ਦਾ ਨਾਰਾ, ਸੋ ਉਸ ਦੇ ਲਾਲ ਬਹਾਦਰ ਸ਼ਾਸਤਰੀ ਦੇ ਦਿਨ ਤੇ ਕਿਸਾਨ ਨੇ ਜਿਹੜੇ ਉਹਨਾਂ ਨੇ ਦਿੱਲੀ 'ਚ ਜਾ ਕੇ ਜਿਹੜੇ ਆਪਣਾ ਅੰਦੋਲਨ ਆ ਉਹਦੀ ਗੂੰਜ ਪਾਈ ਆ। ਸੋ ਅੱਜ ਸਮੁੱਚੇ ਪੰਜਾਬ ਦੇ ਵਿੱਚ ਹੀ ਨਹੀਂ, ਸਮੁੱਚੇ ਭਾਰਤ ਵਿੱਚ ਹੀ ਜਿਹੜਾ ਕਿਸਾਨ ਅੰਦੋਲਨ ਆ ਜਿਹੜਾ ਉਹ ਤਕਰੀਬਨ ਆਪੋ ਆਪਣੀਆਂ ਜਿਹੜੀਆਂ ਮੰਗਾਂ ਨੇ, ਇੱਕ ਇਲਾਕੇ ਦੀ ਹੋਰ ਆ, ਦੂਜੇ ਦੀ ਹੋਰ ਆ, ਤੀਜੇ ਦੀ ਹੋਰ ਆ, ਉਹਨਾਂ ਮੰਗਾਂ ਨੂੰ ਲੈ ਕੇ ਇਹ ਅੰਦੋਲਨ ਆ ਜਿਹੜਾ ਉਹ ਸਮੁੱਚੇ ਭਾਰਤ 'ਚ ਹੌਲੀ ਹੌਲੀ ਫੈਲ ਰਿਹਾ।
ਹਾਂਜੀ। ਚਿੱਟੇ ਮੱਛਰ ਨੇ ਮਾਲਵਾ ਬੈਲਟ ਦੇ ਵਿੱਚ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ, ਪਰੰਤੂ ਸਰਕਾਰ ਕੀਟਨਾਸ਼ਕ ਦਵਾਈਆਂ ਦੀ ਜ਼ਿੰਮੇਵਾਰੀ ਤੋਂ ਆਪਣਾ ਪੱਲਾ ਪੂਰੀ ਤਰ੍ਹਾਂ ਝਾੜਨ ਦੀ ਤਿਆਰੀ ਦੇ ਵਿੱਚ ਹੈ। ਕਾਰਨ ਕੀ ਹਨ?
ਦੇਖੋ ਬਈ, ਜਿਹੜੀ ਗੱਲ ਸਾਡੇ ਸਾਹਮਣੇ ਇਸ ਵੇਲੇ ਕਿ ਪੰਜਾਬ ਦੀ ਜਿਹੜੀ ਇਹ ਨਰਮਾ ਬੈਲਟ ਆ, ਜਿਹੜੀ ਕਪਾਹ ਪੱਟੀ ਜਿਹਨੂੰ ਕਿ ਅਸੀਂ ਕਹਿੰਦੇ ਆ, ਜਿੱਥੇ ਮਤਲਬ ਪਿਛਲੇ ਸਾਲ 14 ਲੱਖ ਗੱਠਾਂ ਸੀ ਜਿਹੜੀਆਂ ਉਹ ਨਰਮੇ ਜਾਂ ਕਪਾਹ ਦੀਆਂ ਜਿਹੜੀਆਂ ਹੋਈਆਂ, ਤੇ ਇਸ ਵਾਰ ਜਿਹੜੀ ਉਮੀਦ ਕੀਤੀ ਜਾ ਰਹੀ ਆ ਕਿ ਉੱਥੇ ਵੱਧ ਤੋਂ ਵੱਧ 5 ਲੱਖ ਗੱਠਾਂ।
ਜੀ। ਜੀ।
ਸੋ ਕਿੱਥੇ 14 ਲੱਖ ਗੱਠਾਂ ਤੇ ਕਿੱਥੇ 5 ਲੱਖ ਗੱਠ, ਮਤਲਬ ਇਹਦਾ ਕਾਰਨ ਕੀ ਆ ਕਿ ਉਹ ਜਿਹੜਾ ਚਿੱਟੇ ਮੱਛਰ ਨੇ ਉਹਦਾ ਮਤਲਬ ਤਬਾਹੀ ਕੀਤੀ ਆ, ਫਸਲ ਦੀ ਤਬਾਹੀ ਕੀਤੀ ਆ, ਨਰਮੇ ਤੇ ਕਪਾਹ ਦੀ ਫਸਲ ਦੀ ਤਬਾਹੀ ਕੀਤੀ ਆ।
ਨੁਕਸਾਨ ਕੀਤਾ।
ਕਿਉਂਕਿ ਇਹ ਜਿਹੜੀ ਨਰਮਾ ਬੈਲਟ ਆ ਇਹਦੇ 'ਚ ਤਕਰੀਬਨ 10.6 ਲੱਖ ਏਕੜ ਆ ਜ਼ਮੀਨ ਆ ਜਿਹੜੀ ਉੱਥੇ ਨਰਮਾ ਤੇ ਕਪਾਹ ਬੀਜਿਆ ਜਾਂਦਾ, ਇਸੇ ਕਰਕੇ ਇਹਨੂੰ ਨਰਮਾ ਤੇ ਕਪਾਹ ਦੀ ਪੱਟੀ ਕਿਹਾ ਜਾਂਦਾ।
ਜੀ।
ਸੋ ਹਰ ਸਾਲ ਉਸ ਇਲਾਕੇ ਦੇ ਵਿੱਚ ਤਕਰੀਬਨ ਤਕਰੀਬਨ 2900 ਕਰੋੜ ਰੁਪਏ ਦੀ ਫਸਲ ਆ ਜਿਹੜੀ ਉਹ ਹੁੰਦੀ ਸੀ।
ਜੀ।
2900 ਕਰੋੜ ਦੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ 14 ਲੱਖ ਗੱਠਾਂ ਨੇ ਜਿਹੜੀਆਂ ਉਹ ਉੱਥੇ ਨਰਮੇ ਕਪਾਹ ਦੀਆਂ ਹਰ ਸਾਲ ਹੁੰਦੀਆਂ ਸੀ ਤੇ ਜਿਹਦੀ ਕੀਮਤ ਆ ਜਿਹੜੀ ਉਹ 2900 ਕਰੋੜ ਦੇ ਕਰੀਬ ਬਣਦੀ ਸੀ। ਪਰ ਇਸ ਵਾਰ ਉਹ 2900 ਕਰੋੜ ਦੇ ਵਿੱਚੋਂ 2270 ਕਰੋੜ ਦਾ ਨੁਕਸਾਨ ਆ ਜਿਹੜਾ ਕਿਸਾਨਾਂ ਦਾ ਹੋ ਚੁੱਕਾ। ਸੋ ਬਾਕੀ ਉਹਨਾਂ ਦੇ ਪੱਲੇ ਕੀ ਰਹਿ ਗਿਆ? ਸੋ ਦੂਸਰੇ ਪਾਸੇ ਜਿਹੜੀ ਗੱਲ, ਜਿਹੜਾ ਸਵਾਲ ਤੁਸੀਂ ਕੀਤਾ ਕਿ ਆਖਰ ਨੂੰ ਇਹ ਜਿਹੜੀ ਕੀਟਨਾਸ਼ਕ ਦਵਾਈ ਸੀ ਜਿਹੜੀ ਇਹ ਚਿੱਟੇ ਮੱਛਰ ਕਾਰਨ ਸਰਕਾਰ ਨੇ ਵੰਡੀ, ਸਰਕਾਰ ਨੇ ਵੇਚੀ ਤੇ ਉਹ ਦਵਾਈ ਸੀ ਜਿਹੜੀ ਉਹ ਪੂਰੀ ਤਰ੍ਹਾਂ ਨਕਲੀ ਨਿਕਲੀ ਤੇ ਇਸ ਕਾਰਨ ਜਿਹੜਾ ਉਹ ਮਤਲਬ ਫਸਲ ਸੀ ਜਿਹੜੀ ਨਰਮੇ ਤੇ ਕਪਾਹ ਦੀ, ਉਹਦਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਸਰਕਾਰ ਨੇ ਕੀ ਕੀਤਾ ਕਿ ਸਿਰਫ ਤੇ ਸਿਰਫ ਇੱਕ ਜਿਹੜਾ ਖੇਤੀਬਾੜੀ ਵਿਭਾਗ ਦਾ ਵੱਡਾ ਅਫਸਰ ਸੀ, ਡਾਇਰੈਕਟਰ ਸੀ, ਹਾਲਾਂਕਿ ਹੁਣ ਉਹਨੂੰ ਹਾਈ ਕੋਰਟ ਨੇ ਦੁਬਾਰਾ ਉਹਦੀ ਜਿਹੜੀ ਇਹਨਾਂ ਨੇ ਤਬਾਦਲਾ ਕੀਤਾ ਸੀ, ਹਾਈ ਕੋਰਟ ਨੇ ਉਹ ਵੀ ਰੱਦ ਕਰਤਾ। ਸੋ ਉਸ ਡਾਇਰੈਕਟਰ ਦੀ ਬਦਲੀ ਆ ਜਿਹੜੀ ਉਹ ਕਰਕੇ ਸਰਕਾਰ ਨੇ ਪੱਲਾ ਝਾੜ ਲਿਆ। ਸੋ ਇਹ ਦਵਾਈ ਕਿੱਥੋਂ ਆਈ, ਕਿਹਨੇ ਖਰੀਦੀ, ਕਿਹਨੇ ਅੱਗੇ ਵੇਚੀ, ਸਾਰਾ ਕੁਝ ਜਿਹੜਾ ਇੱਕ ਬਹੁਤ ਵੱਡਾ ਮਤਲਬ ਇੱਕ ਘੁਟਾਲਾ ਸੀ ਜਿਹੜਾ ਕਿ ਸਿਰਫ ਇੱਕ 10 ਕਰੋੜ ਰੁਪਈਆ ਸੀ ਜਿਹੜਾ ਉਹ ਕੀਟਨਾਸ਼ਕ ਦਵਾਈਆਂ ਦਾ, ਸਿਰਫ ਉਸ 10 ਕਰੋੜ ਦੇ ਲਾਲਚ 'ਚ ਕਿਸਾਨਾਂ ਦਾ ਜਿਹੜਾ 2270 ਕਰੋੜ ਰੁਪਈਏ ਦਾ ਨੁਕਸਾਨ ਆ ਜਿਹੜਾ ਉਹ ਇਹਨਾਂ ਲੋਕਾਂ ਨੇ ਮਿਲ ਕੇ ਉਹਦੇ ਵਿੱਚ ਕਿਹਦੀ ਕਿਹਦੀ ਮਿਲੀ ਭੁਗਤ ਆ। ਸੋ ਕਿਉਂਕਿ ਜਿਹੜੀਆਂ ਇਹ ਕੀਟਨਾਸ਼ਕ ਦਵਾਈਆਂ ਨੇ, ਜਿਹੜੀਆਂ ਕੀੜੇਮਾਰ ਦਵਾਈਆਂ ਨੇ, ਜਿਹੜੀਆਂ ਨਕਲੀ ਕੀੜੇਮਾਰ ਦਵਾਈਆਂ ਅਕਸਰ ਨੂੰ ਵੇਚੀਆਂ ਗਈਆਂ, ਵੰਡੀਆਂ ਗਈਆਂ, ਉਹਦੇ ਪਿੱਛੇ ਬੜਾ ਵੱਡਾ ਘੁਟਾਲਾ ਜਿਹੜਾ ਉਹ ਸਾਹਮਣੇ ਆਉਣਾ ਹੀ ਆਉਣਾ। ਪਰੰਤੂ ਸਰਕਾਰ ਆ ਕਿਉਂਕਿ ਉਹ ਉਹਨਾਂ ਘੁਟਾਲੇਬਾਜ਼ਾਂ ਨੂੰ ਜਿਨ੍ਹਾਂ ਦੇ ਨਾਲ ਉਹਦੀ ਸੌਦਾ ਪੱਤੀ ਆ, ਚਾਹੇ ਉਹ ਖੇਤੀਬਾੜੀ ਮੰਤਰੀ ਆ ਤੇ ਚਾਹੇ ਕੋਈ ਹੋਰ ਵੱਡਾ ਮਤਲਬ ਸਿਆਸਤਦਾਨ ਆ ਜਿਹੜਾ ਇਸ ਸੌਦੇ ਦੇ ਨਾਲ ਜੁੜਿਆ ਹੋਇਆ, ਸੋ ਉਹ ਤਾਰਾਂ ਨੇ ਜਿਹੜੀਆਂ ਉਹਨਾਂ ਤੱਕ ਉੱਪਰ ਤੱਕ ਜਾਣੀਆਂ ਨੇ, ਕਿਉਂਕਿ ਐਡਾ ਵੱਡਾ ਘੁਟਾਲਾ ਜਿਹੜਾ ਇਹ ਸਿਆਸੀ ਸਰਪ੍ਰਸਤੀ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਸੋ ਸਰਕਾਰ ਇਸ ਘੁਟਾਲੇ ਨੂੰ ਦਬਾਉਣ ਲਈ ਇਹਦੀ ਲਿਪਾ ਪੋਤੀ ਕਰਨ ਲੱਗੀ ਹੋਈ ਆ। ਅਸਲੀ ਦੋਸ਼ੀ ਆ ਜਿਹੜੇ ਉਹ ਹਾਲੇ ਤੱਕ ਸਾਹਮਣੇ ਨਹੀਂ ਲਿਆਂਦੇ ਗਏ। ਸੋ ਇਸ ਕਾਰਨ ਜਿਹੜੇ ਮੁੱਖ ਦੋਸ਼ੀ ਨੇ, ਜਿਹੜੇ ਅਸਲੀ ਦੋਸ਼ੀ ਨੇ, ਉਹ ਹਾਲੇ ਸਾਹਮਣੇ ਨਹੀਂ ਆਏ, ਪਰੰਤੂ ਸਰਕਾਰ ਜ਼ਰੂਰ ਇਸ ਗੱਲ ਤੇ ਮਿੱਟੀ ਪਾਉਣ ਵੱਲ ਲੱਗੀ ਹੋਈ ਆ ਤੇ ਕਿਸਾਨਾਂ ਨੂੰ ਇੱਕ ਨਿਗੂਣਾ ਜਿਹਾ ਮੁਆਵਜ਼ਾ ਦੇ ਕੇ ਇਸ ਗੱਲ ਨੂੰ ਠੰਡਾ ਕਰਨ ਦੇ ਯਤਨਾਂ 'ਚ ਆ।
ਜੀ। ਮਾਲਵਾ ਬੈਲਟ ਨੂੰ ਅਕਾਲੀ ਬੈਲਟ ਮੰਨਿਆ ਜਾਂਦਾ ਹੈ। ਇਸ ਬੈਲਟ ਦੇ ਵਿੱਚ ਅੱਜ ਦੀ ਤਾਰੀਖ ਦੇ ਵਿੱਚ ਕਿਸਾਨ ਸਰਕਾਰ ਵਿਰੁੱਧ ਉੱਠ ਖੜੇ ਹੋਏ ਹਨ। ਜਿੱਥੇ ਸਰਕਾਰ ਨੂੰ ਇਸ ਗੱਲ ਦਾ ਪਤਾ ਹੈ ਕਿ ਇੱਥੇ ਉਹਦੀ ਅਕਾਲੀ ਵੋਟ ਕਾਫੀ ਹੈ, ਉਸ ਦੇ ਬਾਵਜੂਦ ਵੀ ਕਿਸਾਨਾਂ ਦੀਆਂ ਮੰਗਾਂ ਨੂੰ ਸਰਕਾਰ ਹੱਲ ਕਰਨ ਦੇ ਲਈ ਆਨਾਕਾਨੀ ਕਿਉਂ ਕਰ ਰਹੀ ਹੈ?
ਉਹ ਸਵਾਲ ਜਿਹੜਾ ਤੁਸੀਂ ਕੀਤਾ ਬੜਾ ਅਹਿਮ ਆ ਕਿ ਮਾਲਵਾ ਬੈਲਟ ਆ ਜਿਹੜੀ, ਇਹਨੂੰ ਆਮ ਤੌਰ ਤੇ ਮਤਲਬ ਅਕਾਲੀ ਬੈਲਟ ਆਖਿਆ ਜਾਂਦਾ ਕਿ ਇਸ ਬੈਲਟ ਦੇ ਵਿੱਚ ਅਕਾਲੀ ਦਲ ਨੇ ਹਮੇਸ਼ਾ ਵੱਧ ਸੀਟਾਂ ਨੇ ਜਿਹੜੀਆਂ ਉਹ ਜਿੱਤੀਆਂ ਨੇ। ਜਦੋਂ ਮਾਲਵਾ ਬੈਲਟ 'ਚ ਅਕਾਲੀ ਹਾਰਦੇ ਨੇ ਤੇ ਉਦੋਂ ਪੰਜਾਬ ਦੇ ਵਿੱਚ ਅਕਾਲੀ ਵਿਰੋਧੀ ਸਰਕਾਰ ਬਣਦੀ ਰਹੀ ਹੈ, ਇਹ ਇਤਿਹਾਸ ਹੈ।
ਸੋ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਤੁਸੀਂ ਸਵਾਲ ਖੜਾ ਕੀਤਾ, ਮੇਰੇ ਸਾਹਮਣੇ ਮਤਲਬ ਇੱਕ ਹੋਰ ਤਸਵੀਰ ਹੈ ਜਿਹੜੀ ਉਹ ਆ ਗਈ ਆ ਕਿ ਸੌਦਾ ਸਾਧ ਦੇ ਨਾਲ ਤਾਂ ਬਾਦਲਾਂ ਨੇ, ਕਿਉਂਕਿ ਸੌਦਾ ਸਾਧ ਦੀ ਵੀ ਜਿਹੜੀ ਪਕੜ ਆ ਉਹ ਮਾਲਵਾ ਬੈਲਟ 'ਚ ਆ, ਮਾਝੇ ਤੇ ਦੁਆਬੇ ਦੇ ਵਿੱਚ ਉਹਦਾ ਕੋਈ ਬਹੁਤਾ ਅਸਰ ਨਹੀਂ ਹੈਗਾ।
ਜੀ।
ਸੋ ਮਾਲਵਾ ਬੈਲਟ ਦੇ ਵਿੱਚ ਸੌਦਾ ਸਾਧ ਦੀ ਵੋਟ ਨੂੰ ਦੇਖਦਿਆਂ ਉਹਦੇ ਨਾਲ ਤਾਂ ਸੌਦਾ ਕਰ ਲਿਆ ਬਾਦਲਾਂ ਨੇ, ਉਹਦੇ ਅੱਗੇ ਮਤਲਬ ਕੌਮ ਦਾ, ਪੰਥ ਦਾ ਜਿਹੜਾ ਸਵੈਮਾਨ ਸੀ ਜਿਹੜਾ ਉਹ ਤਕਰੀਬਨ ਰੋਲਤਾ ਉਹਨੇ ਉਹਦੇ ਪੈਰਾਂ ਦੇ ਵਿੱਚ।
ਹਾਂਜੀ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਤਲਬ ਸਰਵਉੱਚਤਾ, ਅਕਾਲ ਤਖਤ ਸਾਹਿਬ ਦੇ ਸਾਡੇ ਜਿਹੜੇ ਜਥੇਦਾਰ ਨੇ ਉਹਨਾਂ ਦਾ ਸਤਿਕਾਰ ਤੱਕ ਸੌਦਾ ਸਾਧ ਦੀਆਂ ਵੋਟਾਂ ਲਈ ਬਾਦਲਾਂ ਨੇ ਰੋਲ ਕੇ ਰੱਖਤਾ।
ਹਾਂਜੀ।
ਦੂਸਰੇ ਪਾਸੇ ਜਿਹੜੀ ਤੁਸੀਂ ਸਵਾਲ ਕੀਤਾ ਕਿ ਮਾਲਵਾ ਬੈਲਟ ਦਾ ਕਿਸਾਨ ਆ ਜਿਹੜਾ ਉਹ ਇਸ ਵੇਲੇ ਚਿੱਟੇ ਮੱਛਰ ਕਾਰਨ ਚੰਬਿਆ ਪਿਆ, ਪੂਰੀ ਤਰ੍ਹਾਂ ਮਤਲਬ ਉਹ ਆਰਥਿਕ ਰੂਪ ਵਿੱਚ ਤਬਾਹੀ ਦੇ ਕੰਢੇ ਖੜਾ।
ਹਾਂਜੀ।
ਅਸੀਂ ਰੋਜ਼ਾਨਾ ਖਬਰਾਂ ਸੁਣ ਰਹੇ ਹਾਂ ਕਿ ਇਸ ਤਬਾਹੀ ਦੇ ਕਾਰਨ ਰੋਜ਼ਾਨਾ ਮਾਲਵਾ ਬੈਲਟ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਖੁਦਕੁਸ਼ੀਆਂ ਕਰ ਰਹੇ ਨੇ, ਤੇ ਅੱਗ ਕਿੱਥੋਂ ਤੱਕ ਪਹੁੰਚ ਗਿਆ ਕਿ ਕਿਸਾਨਾਂ ਦੀਆਂ ਘਰਵਾਲੀਆਂ ਨੇ ਜਿਹੜੀਆਂ ਉਹ ਵੀ ਖੁਦਕੁਸ਼ੀ ਦੇ ਰਾਹ ਤੁਰ ਪਈਆਂ ਨੇ, ਕਰਜ਼ੇ ਨੇ ਉਹਨਾਂ ਨੂੰ ਇੰਨਾ ਸਤਾਤਾ।
ਜੀ।
ਸੋ ਇਹ ਜਿਹੜੇ ਇੱਕ ਸਾਡੇ ਸਾਹਮਣੇ ਬੜੀ ਦੁਖਦਾਈ ਘਟਨਾ ਜਿਹੜੀ ਕੱਲ੍ਹ ਹੀ ਵਾਪਰੀ ਹੈ ਕਿ ਕਿਸਾਨ ਦੀ ਖੁਦ ਪਤਨੀ ਨੇ ਕਰਜ਼ੇ ਤੋਂ ਇਹ ਮਾਰਿਆ ਖੁਦਕੁਸ਼ੀ ਆ ਜਿਹੜੀ ਕਰ ਲਈ। ਸੋ ਉਹ ਮਾਲਵਾ ਬੈਲਟ ਦੇ ਵਿੱਚ ਜਿਹੜਾ ਕਿਸਾਨ ਅੱਜ ਪੂਰੀ ਤਰ੍ਹਾਂ ਆਰਥਿਕ ਰੂਪ ਵਿੱਚ ਤਬਾਹੀ ਦੇ ਕੰਢੇ ਖੜਾ, ਤੇ ਉਹ ਕਿਸਾਨ ਆ ਜਿਹੜਾ ਨਿਰੰਤਰ ਸੰਘਰਸ਼ ਕਰ ਰਿਹਾ 17 ਤਰੀਕ ਤੋਂ।
ਹਾਂਜੀ।
ਸੌਦਾ ਸਾਧ ਵਾਲਿਆਂ ਨੇ ਸਿਰਫ 2 ਦਿਨ ਮਤਲਬ ਉਹ ਮਾਲਵਾ ਬੈਲਟ ਦੇ ਵਿੱਚ ਆਪਣੀ ਤਾਕਤ ਸੀ ਜਿਹੜੀ ਉਹ ਪਟੜੀਆਂ ਦੀਆਂ ਲਾਈਨਾਂ ਤੇ, ਰੇਲ ਦੀਆਂ ਲਾਈਨਾਂ ਤੇ ਜਾਂ ਸੜਕਾਂ ਤੇ ਬੈਠ ਕੇ ਦਿਖਾਈ ਸੀ, ਪਰੰਤੂ ਕਿਸਾਨ ਨੇ ਜਿਹੜੇ ਉਹ ਪਿਛਲੇ 17 ਤਰੀਕ ਤੋਂ, 17 ਸਤੰਬਰ ਤੋਂ ਲਗਾਤਾਰ ਨਿਰੰਤਰ ਸੜਕਾਂ ਤੇ ਬੈਠੇ ਨੇ, ਲਗਾਤਾਰ ਧਰਨੇ ਦੇ ਰਹੇ ਨੇ, ਰੋਸ ਮੁਜ਼ਾਹਰੇ ਕਰ ਰਹੇ ਨੇ।
ਬਿਲਕੁਲ।
ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਗੁੱਸੇ ਦਾ ਜਿਹੜਾ ਪ੍ਰਗਟਾਵਾ ਵਾ ਉਹ ਬਠਿੰਡੇ ਦੇ ਕਿਸਾਨ ਮੇਲੇ ਤੇ ਵੀ ਕਰਤਾ, ਗੁਰਦਾਸਪੁਰ ਦੇ ਕਿਸਾਨ ਮੇਲੇ ਤੇ ਵੀ ਕਰਤਾ।
ਹਾਂਜੀ।
ਸਰਕਾਰ ਇਸ ਦੇ ਬਾਵਜੂਦ ਉਹਨਾਂ ਤੇ ਸਿਰਫ ਆਸਾਨ ਛੱਡ ਕੇ ਉਹਨਾਂ ਨੂੰ ਡਰਾਉਣਾ ਚਾਹੁੰਦੀ ਆ, ਜਿੱਥੇ ਕਿਸਾਨ ਬੈਠਦੇ ਨੇ ਉੱਥੇ ਆਸਾਨ ਛੱਡ ਦਿੱਤੇ ਜਾਂਦੇ ਨੇ। ਸੋ ਇਹ ਸਰਕਾਰ ਕਿਸ ਰਸਤੇ ਤੁਰੀ ਹੋਈ ਆ, ਸਰਕਾਰ ਕਿਸਾਨਾਂ ਦੀ ਬਾਂਹ ਕਿਉਂ ਨਹੀਂ ਫੜਦੀ? ਵਾਕਈ ਜਿਹੜਾ ਤੁਸੀਂ ਸਵਾਲ ਕੀਤਾ ਉਹ ਤੋਂ ਬਾਅਦ ਇਸ ਗੱਲ ਤੇ ਹੈਰਾਨੀ ਹੁੰਦੀ ਆ ਕਿ ਇੱਕ ਪਾਸੇ ਸੌਦਾ ਸਾਧ ਦੀਆਂ ਵੋਟਾਂ ਦੇ ਲਈ ਸਰਕਾਰ ਉਹਦੇ ਅੱਗੇ ਲੰਮੀ ਪੈ ਜਾਂਦੀ ਆ, ਦੂਜੇ ਪਾਸੇ ਜਿਹੜੇ ਕਿਸਾਨ, ਜਿਹੜੀ ਤੁਸੀਂ ਗੱਲ ਕੀਤੀ ਆ ਕਿ ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਕਿਸਾਨਾਂ ਦੀ ਪਾਰਟੀ ਵੀ ਕਹਾਉਂਦਾ, ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਪੰਥਕ ਪਾਰਟੀ ਵੀ ਕਹਾਉਂਦਾ, ਨਾ ਉਹ ਪੰਥ ਦੀ ਸਾਰ ਲੈਣ ਲਈ ਤਿਆਰ ਆ, ਨਾ ਉਹ ਕਿਸਾਨਾਂ ਦੀ ਸਾਰ ਲੈਣ ਲਈ ਤਿਆਰ ਆ।
ਹਾਂਜੀ। ਹਾਂਜੀ।
ਆਖਰ ਨੂੰ ਉਹਦਾ ਸਹਾਰਾ ਕੀ ਆ? ਸੋ ਇਹ ਜਿਹੜੀ ਗੱਲ ਸੌਦਾ ਸਾਧ ਵਾਲੀ ਆ ਉਹ ਸਾਡੇ ਸਾਹਮਣੇ ਬੜੀ ਸਪਸ਼ਟ ਰੂਪ ਵਿੱਚ ਇਸ ਗੱਲ ਨਾਲ ਵੀ ਉੱਭਰ ਕੇ ਸਾਹਮਣੇ ਆਉਂਦੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਦਲਾਂ ਨੂੰ ਇਹ ਜਿਹੜਾ ਕਿਸਾਨ ਅੰਦੋਲਨ ਪੰਜਾਬ ਦੇ ਵਿੱਚ ਚੱਲ ਰਿਹਾ ਉਹਦੀ ਗੂੰਜ ਸੁਣਾਈ ਦੇ ਰਹੀ ਆ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ। ਕਿਸਾਨਾਂ ਨੇ ਬੜੀ ਚੰਗੀ ਤਰ੍ਹਾਂ ਉਹਨਾਂ ਦੇ ਅੱਖ ਵੀ ਖੋਲ੍ਹਤੇ ਆ, ਉਹਨਾਂ ਦੇ ਕੰਨ ਵੀ ਖੋਲ੍ਹ ਦਿੱਤੇ ਆ। ਸੋ ਉਸ ਦੇ ਬਾਵਜੂਦ ਵੀ ਜੇ ਸਰਕਾਰ ਕਿਸਾਨਾਂ ਦੀ ਬਾਂਹ ਫੜਨ ਵੱਲ ਨਾ ਤੁਰੀ ਤੇ ਜਿਵੇਂ ਤੁਸੀਂ ਕਿਹਾ ਕਿ 2017 'ਚ ਇਹ ਕਿਸਾਨ ਅੰਦੋਲਨ ਦਾ ਸੇਕ ਆ ਜਿਹੜਾ ਇਹ ਬਾਦਲਾਂ ਨੂੰ ਲੂਹ ਦੂਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਇੱਕ ਪਾਸੇ ਚਿੱਟੇ ਮੱਛਰ ਦਾ ਅੰਦੋਲਨ ਤੇ ਦੂਸਰੇ ਪਾਸੇ ਝੋਨੇ ਦੀ ਅਦਾਇਗੀ ਸ਼ੁਰੂ ਹੋ ਗਈ ਹੈ। ਹੁਣ ਜਿਸ ਤਰ੍ਹਾਂ ਝੋਨਾ ਮੰਡੀਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ, ਝੋਨੇ ਦੀ ਖਰੀਦ ਨੂੰ ਲੈ ਕੇ ਵੀ ਕਿਸਾਨਾਂ ਦੇ ਵਿੱਚ ਪਰੇਸ਼ਾਨੀ ਖੜੀ ਹੋਵੇਗੀ।
ਦੇਖੋ ਬੀਬਾ, ਜਿਹੜੇ ਹਾਲਾਤ ਨੇ, ਜਿਵੇਂ ਕਿਹਾ ਜਾਂਦਾ ਕਿ ਉਹ ਪਿੰਡ ਦਾ ਪਤਾ ਉਹ ਗਹਾਰੇ ਦੇਖ ਕੇ ਲੱਗ ਜਾਂਦਾ ਕਿ ਪਿੰਡ ਦੀ ਸਥਿਤੀ ਕੀ ਹੋਊਗੀ।
ਜੀ।
ਅੱਜ ਕਿਉਂਕਿ 1 ਤਰੀਕ ਤੋਂ ਸਰਕਾਰ ਦੇ ਅਨੁਸਾਰ ਜਿਹੜੀ ਸਰਕਾਰੀ ਖਰੀਦ ਆ ਝੋਨੇ ਦੀ, ਉਹ ਮੰਡੀਆਂ ਸ਼ੁਰੂ ਹੋ ਗਈ ਆ, ਪਰੰਤੂ ਦੂਸਰੇ ਪਾਸੇ ਸਰਕਾਰ ਵੱਲੋਂ ਹਾਲੇ ਤੱਕ ਜਿਹੜੇ ਖਰੀਦ ਦੇ ਪ੍ਰਬੰਧ ਨੇ ਉਹ ਮੁਕੰਮਲ ਨਹੀਂ ਹੋ ਸਕੇ।
ਹਾਂਜੀ।
ਉਹਦੇ ਲਈ ਬਹੁਤ ਵੱਡੀਆਂ ਦੋ ਤਿੰਨ ਸਮੱਸਿਆਵਾਂ ਜਿਹੜੀਆਂ ਸਾਡੇ ਸਾਹਮਣੇ ਨੇ। ਚਿੱਟੇ ਮੱਛਰ ਵਾਲੀ ਜਿਹੜੀ ਸਮੱਸਿਆ, ਉਹ ਕਿਸਾਨਾਂ ਦੇ ਲਈ ਇੱਕ ਬਹੁਤ ਗੰਭੀਰ ਸਮੱਸਿਆ ਬਣੀ ਹੋਈ ਹੈ ਮਾਲਵਾ ਬੈਲਟ ਦੇ ਵਿੱਚ। ਹੁਣ ਇਹ ਜਿਹੜੀ ਝੋਨੇ ਵਾਲੀ ਗੱਲ ਆ, ਇਹ ਮਾਝੇ ਵਿੱਚ ਜਿਹੜੇ ਸਾਡੇ ਮਤਲਬ ਮਾਝੇ ਦੇ ਜ਼ਿਲ੍ਹੇ ਨੇ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਹੈ ਤੇ ਉਸ ਦੇ ਨਾਲ ਤਰਨਤਾਰਨ ਜ਼ਿਲ੍ਹਾ ਤੇ ਇਹ ਇਸ ਇਲਾਕੇ ਦੇ ਵਿੱਚ ਜਿਹੜੀ ਬਾਸਮਤੀ ਦੀ ਸਮੱਸਿਆ ਖੜੀ ਹੋਈ ਆ ਕਿ ਜਿਹੜੀ 1509 ਬਾਸਮਤੀ ਆ ਜਿਹੜੀ ਅਗੇਤੀ ਆ ਗਈ ਆ, ਪਰੰਤੂ ਸਰਕਾਰ ਨੇ ਉਸ ਬਾਸਮਤੀ ਦੀ ਜਿਹੜੀ ਖਰੀਦ ਆ, ਕਿਉਂਕਿ ਇੱਕ ਤਾਂ ਉਹਦੇ ਲਈ ਕੋਈ ਮਤਲਬ ਘੱਟੋ ਘੱਟ ਖਰੀਦ ਮੁੱਲ ਨਹੀਂ, ਦੂਸਰੀ ਉਹ ਬਾਸਮਤੀ ਮੰਡੀਆਂ ਦੇ ਵਿੱਚ ਇੰਨੀ ਰੁਲੀ ਆ ਕਿ 900, 800, 900, 1000 ਰੁਪਏ ਨੂੰ ਵਿਕੀ ਆ, ਜਿਹੜੀ ਪਿਛਲੇ ਸਾਲ 2500 ਤੋਂ ਲੈ ਕੇ 3000 ਤੱਕ ਵਿਕਦੀ ਰਹੀ ਆ।
ਹਾਂਜੀ।
ਜਦੋਂ ਕਿ ਆਮ ਝੋਨਾ ਜਿਹੜਾ ਉਹਦੀ ਘੱਟੋ ਘੱਟ ਜਿਹੜੀ ਖਰੀਦ ਕੀਮਤ ਆ ਉਹ 1450 ਆ, ਪਰੰਤੂ ਬਾਸਮਤੀ ਆ ਜਿਹੜੀ ਉਹ ਅੱਜ ਮੰਡੀਆਂ ਦੇ ਵਿੱਚ 900, 1000 ਦੇ ਆਸ-ਪਾਸ।
ਹਾਂਜੀ।
ਉਹ ਜਿਹੜਾ ਕਿਸਾਨ ਜਿਹੜਾ ਬਾਸਮਤੀ ਬੈਲਟ ਆ, ਜਿਹੜੀ ਸਾਡੀ ਮਾਲਵਾ ਬੈਲਟ ਆ, ਉਹ ਇਹ ਚਿੱਟੇ ਮੱਛਰ ਨੇ ਤੇ ਇਹ ਜਿਹੜੀ ਸਾਡੀ ਮਾਝਾ ਬੈਲਟ ਆ ਜਿਹੜੀ ਉਹ ਬਾਸਮਤੀ ਕਾਰਨ।
ਚਿੱਟੇ ਮੱਛਰ।
ਸੋ ਇਹ ਸਾਰੇ ਪਾਸੇ ਜਿਹੜੀ ਸਮੱਸਿਆ ਖੜੀ ਹੋਈ ਆ, ਤਰਾਹ ਤਰਾਹ ਹੋ ਰਹੀ ਆ ਕਿਸਾਨਾਂ ਦੇ ਵਿੱਚ, ਇਹ ਦੋਨੇ ਗੱਲਾਂ ਹੀ ਆ, ਨਰਮੇ ਵਾਲਾ ਵੀ ਕੰਮ ਗਿਆ ਤੇ ਦੂਸਰੇ ਪਾਸੇ ਬਾਸਮਤੀ ਵਾਲਾ ਕੰਮ ਵੀ ਗਿਆ। ਸੋ ਕਿਸਾਨ ਆ ਜਿਹੜਾ ਉਹ ਆਖਰ ਕਿੱਥੇ ਜਾਵੇ? ਸੋ ਮੰਡੀਆਂ ਦੇ ਵਿੱਚ ਇੱਕ ਤਾਂ ਬਾਸਮਤੀ ਦੀ ਖਰੀਦ ਆ ਜਿਹੜੀ ਉਹ ਬਿਲਕੁਲ ਨਹੀਂ ਹੋ ਰਹੀ, ਦੂਸਰਾ ਜਿਹੜਾ ਆਮ ਝੋਨਾ ਆਉਣਾ ਵਾ ਉਹਦੇ ਲਈ ਵੀ ਜਿਹੜੇ ਖਰੀਦ ਪ੍ਰਬੰਧ ਨੇ ਉਹ ਮੁਕੰਮਲ ਨਹੀਂ।
ਹਾਂਜੀ।
ਅੱਜ ਦੀ ਤਰੀਕ ਦੇ ਵਿੱਚ ਸਾਡੇ ਕੋਲ ਆਇਆ ਕਿ FCI ਆ ਜਿਹੜੀ ਮਤਲਬ ਜਿਹੜੀ ਖਰੀਦ ਕਰਨ ਵਾਲੀ ਕੇਂਦਰ ਦੀ ਏਜੰਸੀ ਆ, ਉਹਨੇ ਵੀ ਦੋ ਜ਼ਿਲ੍ਹਿਆਂ ਚੋਂ ਆਪਣੇ ਬਠਿੰਡਾ ਤੇ ਮਾਨਸਾ ਚੋਂ ਹੱਥ ਖੜੇ ਕਰ ਦਿੱਤੇ ਕਿ ਅਸੀਂ ਸੰਗਰੂਰ ਤੇ ਮਾਨਸਾ ਚੋਂ ਆਪਣੇ ਹੱਥ ਖੜੇ ਕਰ ਦਿੱਤੇ ਕਿ ਅਸੀਂ ਖਰੀਦ ਹੀ ਨਹੀਂ ਕਰਨੀ।
ਹਾਂਜੀ। ਜੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਮੱਸਿਆ ਜਿਹੜੀ ਇਹਨੇ ਹੋਰ ਗੰਭੀਰ ਰੂਪ ਧਾਰਨ ਕਰਨਾ, ਜਦੋਂ ਵੱਡੀਆਂ ਏਜੰਸੀਆਂ ਨੇ ਜਿਹੜੀਆਂ ਉਹ ਖਰੀਦ ਕਰਨ ਤੋਂ, ਜਿਹੜੀ ਕੇਂਦਰ ਦੀ ਏਜੰਸੀ ਆ ਉਹੀ ਖਰੀਦ ਕਰਨ ਤੋਂ ਹੱਥ ਖੜੇ ਕਰ ਰਹੀ ਆ ਤੇ ਪੰਜਾਬ ਦੀਆਂ ਏਜੰਸੀਆਂ, ਖਰੀਦ ਏਜੰਸੀਆਂ ਕੀ ਕਰਨਗੀਆਂ? ਦੂਸਰੇ ਪਾਸੇ ਜਿਹੜਾ ਬੈਂਕ ਤੋਂ ਕਰਜ਼ਾ, ਰਿਜ਼ਰਵ ਬੈਂਕ ਤੋਂ ਇੱਕ ਲਿਮਟ ਲਈ ਜਾਂਦੀ ਆ ਜਿਹੜੀ ਫਸਲ ਦੀ ਅਦਾਇਗੀ ਲਈ, ਸੋ ਹਾਲੇ ਤੱਕ ਉਹ ਫਸਲ ਦੀ ਅਦਾਇਗੀ ਆ ਜਿਹਦੇ ਲਈ 1000 ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਅਗਾਊਂ ਚਾਹੀਦਾ, ਉਹ ਵੀ ਹਾਲੇ ਤੱਕ ਰਿਲੀਜ਼ ਨਹੀਂ ਹੋਈ।
ਹਾਂਜੀ।
ਸੋ ਇਹ ਇੱਕ ਪਾਸੇ ਖਰੀਦ, ਦੂਜੇ ਪਾਸੇ ਅਦਾਇਗੀ, ਇਹ ਦੋਨੇ ਸਮੱਸਿਆਵਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਸਾਹਮਣੇ ਮਤਲਬ ਵਿਕਰਾਲ ਰੂਪ ਆ ਜਿਹੜਾ ਉਹ ਉਹਨਾਂ ਦਾ ਸਾਨੂੰ ਦੇਖਣ ਨੂੰ ਮਿਲੂਗਾ। ਤੇ ਪੰਜਾਬ ਦਾ ਕਿਸਾਨ ਆ ਜਿਹੜਾ, ਮੈਨੂੰ ਉਹਦੀ ਜਿਹੜੀ ਕਿਸਮਤ ਆ ਉਹਦੇ ਤੇ ਰੋਣਾ ਆਉਂਦਾ ਕਿ ਉਹਦਾ ਜਿਹੜੀ ਜਦੋਂ ਚਿੱਟਾ ਸੋਨਾ ਜਿਹੜਾ ਉਹਨੇ ਮੰਡੀਆਂ 'ਚ ਰੁਲਣਾ ਤੇ ਦੂਸਰੇ ਪਾਸੇ ਨਰਮਾ ਜਿਹੜਾ ਉਹ ਤਬਾਹ ਹੋ ਗਿਆ ਤੇ ਕਿਸਾਨ ਖੁਦ ਆ ਜਿਹੜਾ ਉਹ ਸੜਕਾਂ ਤੇ ਰੁਲ ਰਿਹਾ। ਆਖਰ ਨੂੰ ਇਹ ਸਾਰੀ ਤਸਵੀਰ ਦੁਖਦਾਈ ਤਸਵੀਰ ਆ ਜਿਹੜੀ, ਇਹ ਕੀ ਰੂਪ ਧਾਰਨ ਕਰੂਗੀ, ਇਹ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਮਝਦਾ ਕਿ ਬੜਾ ਭਿਆਨਕ ਰੂਪ ਆ ਜਿਹੜਾ ਉਹ ਸਾਡੇ ਸਾਹਮਣੇ ਆਉਣ ਵਾਲਾ। ਸਰਕਾਰ ਝੋਨੇ ਦੀ ਖਰੀਦ ਨੂੰ ਲੈ ਕੇ ਕਿੰਨੇ ਕੁ ਪੁਖਤਾ ਪ੍ਰਬੰਧ ਕਰ ਲੈਂਦੀ ਆ, ਅੱਜ ਦੀ ਤਰੀਕ 'ਚ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ, ਪਰੰਤੂ ਆਉਣ ਵਾਲੇ 2-4 ਦਿਨਾਂ ਦੇ ਵਿੱਚ ਸਰਕਾਰ ਇਸ ਪਾਸੇ ਗੰਭੀਰਤਾ ਦੇ ਨਾਲ ਕੋਈ ਕਦਮ ਚੁੱਕਦੀ ਆ ਜਾਂ ਨਹੀਂ ਚੁੱਕਦੀ, ਇਹ ਹੁਣ ਦੇਖਣ ਵਾਲੀ ਗੱਲ ਆ।
ਚੜ੍ਹਦੇ ਸਾਲ ਹੀ ਪਹਿਲਾਂ ਆਲੂ, ਫਿਰ ਕਣਕ, ਫਿਰ ਸੂਰਜਮੁਖੀ, ਫਿਰ ਨਰਮਾ ਤੇ ਹੁਣ ਝੋਨਾ। ਆਖਿਰ ਸਰਕਾਰ ਦੀ ਕਿਸਾਨਾਂ ਪ੍ਰਤੀ ਇਸ ਬੇਰੁਖੀ ਦਾ ਤੁਸੀਂ ਕੀ ਸਿੱਟਾ ਕੱਢਦੇ ਹੋ?
ਦੇਖੋ ਵੀ ਅਸੀਂ ਬਾਰ-ਬਾਰ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮੁੱਦਾ ਆਉਂਦਾ, ਬਾਰ-ਬਾਰ ਇੱਕੋ ਗੱਲ ਤੇ ਜਿਹੜਾ ਜ਼ੋਰ ਦਿੰਦੇ ਆ ਕਿ ਜਿਵੇਂ ਸਿੱਖ ਕੌਮ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਆ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਦੀ ਸਥਾਪਨਾ।
ਹਾਂਜੀ।
ਪੰਜਾਬ ਦੀਆਂ ਜਿੰਨੀਆਂ ਸਮੱਸਿਆਵਾਂ ਨੇ ਉਹਨਾਂ ਸਾਰੀਆਂ ਦਾ ਜਿਹੜਾ ਹੱਲ ਆ ਜਿਹੜਾ ਉਹਨਾਂ ਦੇ ਦੁੱਖਾਂ ਦਾ ਦਾਰੂ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ।
ਜੀ।
ਸੋ ਕਿਸਾਨਾਂ ਦੀਆਂ ਜਿੰਨੀਆਂ ਸਾਰੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਇਹ ਆ ਕਿ ਠੋਸ ਖੇਤੀਬਾੜੀ ਨੀਤੀ। ਸੋ ਜਦੋਂ ਤੱਕ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਠੋਸ ਖੇਤੀਬਾੜੀ ਨੀਤੀ ਨਹੀਂ ਬਣਾਉਂਦੀਆਂ, ਨਹੀਂ ਅਪਣਾਉਂਦੀਆਂ, ਉਦੋਂ ਤੱਕ ਇਹ ਸਮੱਸਿਆਵਾਂ ਨੇ ਜਿਹੜੀਆਂ ਇਹ ਨਿਰੰਤਰ ਸਮੱਸਿਆਵਾਂ ਬਣੀਆਂ ਰਹਿਣਗੀਆਂ, ਨਿਰੰਤਰ ਇਹਨਾਂ ਦੀ ਸਥਿਤੀ ਆ ਜਿਹੜੀ ਉਹ ਗੰਭੀਰ ਹੁੰਦੀ ਜਾਊਗੀ। ਸੋ ਖੇਤੀਬਾੜੀ ਸੂਬਾ ਹੋਵੇ ਜਾਂ ਖੇਤੀਬਾੜੀ ਵਾਲਾ ਦੇਸ਼ ਹੋਵੇ, ਉੱਥੇ ਖੇਤੀ ਨੀਤੀ ਨਾ ਹੋਵੇ, ਕੋਈ ਖੇਤੀਬਾੜੀ ਸੰਬੰਧੀ ਕੋਈ ਨੀਤੀ ਨਾ ਹੋਵੇ, ਸੋ ਇਸ ਤੋਂ ਵੱਡੀ ਤਰਾਸਦੀ ਆ ਜਿਹੜੀ ਉਹ ਹੋਰ ਕੀ ਹੋ ਸਕਦੀ ਆ।
ਹਾਂਜੀ।
ਸੋ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਆ ਜਿਹੜਾ ਉਹ ਇੱਕੋ ਇੱਕ ਆ ਕਿ ਪੰਜਾਬ ਸਰਕਾਰ ਆ ਜਿਹੜੀ ਆਪਣੀ ਠੋਸ ਖੇਤੀਬਾੜੀ ਨੀਤੀ ਆ ਜਿਹੜੀ ਉਹਨੂੰ ਬਣਾਵੇ ਤੇ ਉਹਨੂੰ ਲਾਗੂ ਕਰੇ।
ਜੀ। ਸੂਬਾ ਹੋਵੇ ਜਾਂ ਫਿਰ ਦੇਸ਼, ਉਹੀ ਕਾਮਯਾਬ ਹੁੰਦੇ ਹਨ ਜਿਸ ਦੇਸ਼ ਦਾ ਕਿਸਾਨ ਖੁਸ਼ਹਾਲ ਹੁੰਦਾ ਹੈ, ਤੇ ਜਦੋਂ ਤੱਕ ਹਿੰਦੁਸਤਾਨ ਪੰਜਾਬ ਦਾ ਕਿਸਾਨ ਖੁਸ਼ਹਾਲ ਨਹੀਂ ਹੋ ਸਕਦਾ, ਸੂਬਾ ਤੇ ਦੇਸ਼ ਕਦੇ ਤਰੱਕੀ ਨਹੀਂ ਕਰ ਸਕਦੇ। ਅੱਜ ਜ਼ਰੂਰਤ ਹੈ ਸਰਕਾਰ ਨੂੰ ਠੋਸ ਨੀਤੀ ਅਪਣਾ ਕੇ ਕਿਸਾਨ ਦੀ ਬਾਂਹ ਫੜਨ ਦੀ, ਤਾਂ ਜੋ ਦੇਸ਼ ਹਮੇਸ਼ਾ ਖੁਸ਼ਹਾਲ ਰਹੇ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।